ਤੁਸੀਂ ਵੇਖ ਰਹੇ ਹੋ ਜੀ ਅਜੀਤ ਟੀਵੀ। ਅੱਜ ਅਸੀਂ ਪਹੁੰਚੇ ਥਾਣਾ ਜੀਆਰਪੀ, ਜਿੱਥੇ ਇੱਕ ਧਰਮਨਗਰੀ ਨੇ, ਅ, ਮਹਿਲਾ ਜਿਹੜੀ ਹੈਗੀ ਆ, ਉਹਨੇ ਅ, ਰੇਲ ਗੱਡੀ ਥੱਲੇ ਆ ਕੇ ਆਤਮ ਹੱਤਿਆ ਕੀਤੀ ਹੈ। ਉਸ ਪਰਿਵਾਰ ਵੱਲੋਂ ਜਿਹੜਾ ਹੈਗਾ ਸਿਵਲ ਹਸਪਤਾਲ ਵਿੱਚ ਧਰਨਾ ਲਾਇਆ ਗਿਆ। ਉਹਨਾਂ ਨੇ ਆਰੋਪ ਲਾਏ ਕਿ ਇੱਕ ਪੜੋਸੀ ਦੇ ਨਾਲ ਇੱਕ ਵਿਅਕਤੀ ਵੱਲੋਂ ਜਿਹੜਾ ਹੈਗਾ ਇਸ ਨੂੰ ਬਲੈਕਮੇਲ ਕੀਤਾ ਜਾਂਦਾ ਸੀ ਤੇ ਉਸ ਤੋਂ ਦੁਖੀ ਹੋ ਕੇ ਜਿਹੜਾ ਉਸ ਔਰਤ ਨੇ ਜਿਹੜਾ ਇਹ ਕਦਮ ਚੁੱਕਿਆ। ਪਰਿਵਾਰ ਵੱਲੋਂ ਜਿਹੜਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਲਗਾਤਾਰ। ਆਪਾਂ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਰੇਲਵੇ ਪੁਲਿਸ ਦੇ ਜਿਹੜੇ ਜੀਆਰਪੀ ਦੇ ਮੁਖੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅਸਲ ਸੱਚਾਈ ਕੀ ਹੈ।
ਕੱਲ੍ਹ ਦੀ ਗੱਲ ਹੈ ਇਹ, ਕੱਲ੍ਹ ਦੋ ਕੁ ਵਜੇ ਮਾਤਾ ਜੀ ਸਾਡੇ ਘਰੋਂ ਜਿਵੇਂ ਉੱਧਰ ਹੀ ਖੇਤ ਹੈ ਲਾਈਨਾਂ ਵਾਲੇ ਪਾਸੇ ਸਾਡਾ, ਅਤੇ ਉੱਧਰ ਨੂੰ ਗਏ ਸੀ। ਸਾਨੂੰ ਨਹੀਂ ਪਤਾ ਸੀ ਵੀ ਇਸ ਤਰ੍ਹਾਂ ਦਾ ਕਦਮ ਚੁੱਕ ਲੈਣਗੇ। ਇਹ ਜਿਵੇਂ ਰਾਜੂ ਨਰੂਲਾ ਹੈ ਜੀ, ਜਿਹੜਾ ਦਸ ਨੰਬਰ ਗਲੀ 'ਚ ਰਹਿੰਦਾ ਜੀ, ਉਹ ਸਾਨੂੰ ਕਾਫੀ ਸਾਲਾਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਜੀ। ਬਲੈਕਮੇਲ, ਟੌਰਚਰ, ਬਹੁਤ ਜ਼ਿਆਦਾ ਟੌਰਚਰ ਕਰ ਰਿਹਾ ਜੀ। ਕੱਲ੍ਹ ਵੀ ਉਹਨੇ ਫੋਨ ਕਰਕੇ ਡੈਡੀ ਨੂੰ ਅਤੇ ਮੰਮੀ ਨੂੰ ਧਮਕੀ ਦਿੱਤੀ ਹੈ ਵੀ ਤੁਸੀਂ ਉਹ ਜਿਹੜਾ ਪਿਛਲਾ ਕੇਸ ਆ ਉਹ ਆਪਦਾ ਵਾਪਸ ਚੱਕ ਲਓ, ਨਹੀਂ ਤਾਂ ਮੈਂ ਤੇਰੇ ਮੁੰਡਿਆਂ ਨੂੰ ਮਾਰ ਦਾਂਗਾ ਜਾਂ ਤੈਨੂੰ। ਇਹੀ ਹੈ ਜੀ, ਉਹਨੂੰ ਸਖਤ ਤੋਂ ਸਖਤ ਉਹਦੇ 'ਤੇ ਕਾਰਵਾਈ ਕਰਨੀ ਚਾਹੀਦੀ ਹੈ।
ਇਹਨਾਂ ਜੀ ਕੱਲ ਸ਼ਾਮ ਨੂੰ ਚਾਰ ਕੁ ਵਜੇ ਸੀਤੋ ਫਾਟਕ ਦੇ ਕੋਲੇ ਲੇਡੀ ਹੈਗੀ ਹੈ ਮੂ- ਮੂਰਤੀ ਦੇਵੀ, ਸੁਧੀਰ ਕੁਮਾਰ ਦੇ ਅ, ਘਰ ਵਾਲੀ ਹੈ। ਇਹਨੇ ਉੱਥੇ ਸੁਸਾਈਡ ਕੀਤਾ ਸੀ। ਉਹ ਸਾਨੂੰ ਜਿਹੜਾ ਆਪਣੇ ਟ੍ਰੇਨ ਦੇ ਡਰਾਈਵਰ ਨੇ ਦੱਸਿਆ ਸੀ ਵੀ ਇਹ ਲੇਡੀ ਨੇ ਸੁਸਾਈਡ ਕੀਤੀ ਹੈ। ਉਹਦੀ ਇਨਫੋਰਮੇਸ਼ਨ ਤੇ ਅਸੀਂ ਜਾ ਕੇ ਡੈੱਡ ਬੋਡੀ ਨੂੰ ਚੈੱਕ ਕੀਤਾ। ਉਹਦੇ ਕੋਲੋਂ ਕੋਈ ਸੁਸਾਈਡ ਨੋਟ ਜਾਂ ਕੋਈ ਚੀਜ਼ ਕੋਈ ਕੋਈ ਬਰਾਮਦ ਨਹੀਂ ਹੋਈ। ਉਹ ਅਸੀਂ ਡੈੱਡ ਬੋਡੀ ਅਨਨੋਨ ਹੋਣ ਕਰਕੇ ਉਦੋਂ ਚੁਕਾ ਕੇ ਹਸਪਤਾਲ ਦੇ ਵਿੱਚ ਲਿਖਾਈ ਸੀ- ਰਖਾਈ ਸੀ, ਜਿਹਦੀ ਉਹਦੇ ਪਰਿਵਾਰਕ ਮੈਂਬਰਾਂ ਨੇ ਆ ਕੇ ਸ਼ਨਾਖਤ ਕੀਤੀ ਵੀ ਇਹ ਡੈੱਡ ਬੋਡੀ ਸਾਡੀ ਹੈ। ਤੇ ਅੱਜ ਉਹ ਇੱਥੇ ਥਾਣੇ ਆਏ ਸੀ ਮੇਰੇ ਕੋਲੇ ਬਿਆਨ ਲਿਖਾਉਣ ਵਾਸਤੇ। ਉਹ ਬਿਆਨ ਕਿਸੇ ਬੰਦੇ ਦਾ ਨਾਂ ਲਾਉਂਦੇ ਆ ਵੀ ਉਹਦੇ ਤੋਂ ਉਹ ਤੰਗ ਹੋ ਕੇ ਮਤਲਬ ਵੀ ਉਹ ਮਰੀ ਹੈ, ਪਰ ਉਹਨਾਂ ਕੋਲੇ ਕੋਈ ਪ੍ਰੂਫ ਨਹੀਂ ਹੈ ਇਸ ਚੀਜ਼ ਦਾ ਵੀ ਉਹ ਤੰਗ ਹੋ ਕੇ ਉਹ ਤੋਂ ਮਰੀ ਹੋਵੇ। ਨਾ ਹੀ ਉਹਨਾਂ ਨੇ ਕੋਈ ਪ੍ਰੂਫ ਪੇਸ਼ ਕੀਤਾ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਜੇ ਤੁਹਾਡੇ ਕੋਲੇ ਕੋਈ ਐਵੀਡੈਂਸ ਹੈਗੀ ਹੈ, ਸਾਡੇ ਕੋਲੇ ਪੇਸ਼ ਕਰ ਦਿਓ, ਅਸੀਂ ਉਹਦੇ ਤਹਿਤ ਜਿਹੜੀ ਵੀ ਬਣਦੀ ਕਾਰਵਾਈ ਕਰ ਦਿਆਂਗੇ। ਪਰ ਅਜੇ ਤੱਕ ਉਹਨਾਂ ਨੇ ਸਾਡੇ ਕੋਲੇ ਕੋਈ ਪ੍ਰੂਫ ਪੇਸ਼ ਨਹੀਂ ਕੀਤਾ, ਨਾ ਹੀ ਸਾਡੇ ਕੋਲੇ ਕੋਈ ਬਿਆਨ ਲਿਖਾਇਆ। ਅਸੀਂ ਅਜੇ ਡੈੱਡ ਬੋਡੀ ਰਖਵਾਈ ਵੀ ਹੈ, ਜਦੋਂ ਵੀ ਆਉਣਗੇ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਅਸੀਂ ਕਰਾਂਗੇ।
ਸਰ, ਇਹਨਾਂ ਵੱਲੋਂ ਕਿਹੜੇ ਤਰ੍ਹਾਂ ਦੇ ਦੋਸ਼ ਲਾਏ ਜਾ ਰਹੇ ਨੇ ਕਿ ਜਿਹੜਾ ਹੈਗਾ ਇਹ ਕਿਉਂ?
ਉਹ ਕਿਸੇ ਆਦਮੀ ਤੇ ਦੋਸ਼ ਵੈਸੇ ਸੁਣਨ ਚ ਆਇਆ, ਰਿਟਨ ਦੇ ਵਿੱਚ ਨਹੀਂ ਕੋਈ ਆਇਆ। ਉਹ ਕਹਿ ਰਹੇ ਤੇ ਉਸੇ ਬੰਦੇ ਤੇ ਹੀ ਦੋਸ਼ ਲਾ ਰਹੇ ਨੇ ਵੀ ਉਹ ਬਲੈਕਮੇਲ ਕਰਦਾ ਸੀ ਇਹਨੂੰ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਸਰ ਆਪਣੇ ਵੱਲੋਂ?
ਜੋ ਸਾਡੇ ਕੋਲੇ ਪ੍ਰੂਫ ਦਿੰਦੇ ਆ, ਜਿਸ ਤਰ੍ਹਾਂ ਦਾ ਵੀ ਕੋਈ ਸਾਡੇ ਕੋਲੇ ਐਵੀਡੈਂਸ ਆਉਂਦੀ ਹੈ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।